ਝੰਡੇ ਨੂੰ ਪੁੱਛਿਆ ਅੱਜ ਕਿ ਤੈਨੂੰ ਇੰਨਾ ਟਾਈਮ ਹੋ ਗਿਆ ਭੁੱਕੀ ਖਾਂਦੇ ਨੂੰ, ਕਦੇ ਇਹਨੂੰ ਛੱਡਣ ਬਾਰੇ ਨਹੀਂ ਕੁਛ ਸੋਚਿਆ, ਕਦੇ ਛੱਡ ਛੁੱਡ ਕੇ ਦੇਖੀ ਹੋਊਗੀ? ਕਹਿੰਦਾ ਉਹ ਦੇਖੀ, ਛੱਡਣ ਦਾ ਨਾਂ ਲੈ ਕੇ ਤਾਂ ਸਾਰਾ ਨਸ਼ਾ ਹੀ ਲਾਤਾ। ਖੈਰ ਇੱਕ ਵਾਰੀ ਅਸੀਂ ਦੇਖਿਆ ਜੀ, ਕਹਿੰਦਾ ਛੱਡ ਕੇ ਇਹਨੂੰ ਛੱਡਣ ਵਾਸਤੇ, ਕਹਿੰਦਾ ਮੈਂ ਅਤੇ ਮੇਰੇ ਗੁਆਂਢੀ ਨੇ ਸੋਚਿਆ ਵੀ ਪਰੇ ਵੱਢਦੇ ਆ ਕੋਹੜ, ਇਹਨੂੰ ਛੱਡ ਦਿੰਦੇ ਹੈਗੇ। ਘਰੋਂ ਬਾਹਲਾ ਕਹੀ ਗਏ, ਕਹਿੰਦਾ ਹਾਰ ਕੇ ਛੱਡਣੀ ਪਈ। ਕਹਿੰਦਾ ਛੱਡ ਲਈ। ਕਹਿੰਦਾ ਅਸੀਂ ਸੋਚਿਆ ਵੀ ਕੱਲ੍ਹ ਤੜਕੇ ਤੋਂ ਨਹੀਂ ਖਾਣੀ ਹੁਣ। ਕਹਿੰਦਾ ਅਸੀਂ ਦੋਹੇ ਜਾਣਿਆਂ ਨੇ ਕੀ ਕਰਿਆ, ਜਿਹੜੀ ਸਾਡੇ ਕੋਲੇ ਪਾਈਆ ਪਾਈਆ ਭੁੱਕੀ ਸੀਗੀ, ਕਹਿੰਦਾ ਮੈਂ ਤਾਂ ਉਸੇ ਦਿਨ ਹੀ, ਜਿਹੜੇ ਦਿਨ ਪਤਾ ਵੀ ਤੜਕੇ ਛੱਡਣੀ ਹੈਗੀ, ਕਹਿੰਦਾ ਮੈਂ ਤਾਂ ਉਸੇ ਦਿਨ ਸਾਰੀ ਪਾਈਆ ਇਕੱਠੀ ਹੋਈ ਖਾ ਗਿਆ।
No, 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 no.
ਕਹਿੰਦਾ ਦੂਜੇ ਦਿਨ ਕਹਿੰਦਾ ਮੇਰੇ ਕੋਲ ਤਾਂ ਇਹ ਨਹੀਂ ਸੀ, ਕਹਿੰਦਾ ਮੇਰੇ ਗੁਆਂਢੀ ਕੋਲੇ ਵੀ ਮੁੱਕੀ ਪਈ ਸੀ। ਕਹਿੰਦਾ ਉਹਨੇ ਤੜਕੇ ਦੇ ਚਾਰ ਚਾਰ ਕੁ ਵਜੇ ਤੱਕ ਤਾਂ ਟਾਈਮ ਲੰਘਾਇਆ। ਚਾਰ ਕੁ ਵਜੇ ਕਹਿੰਦਾ ਲੱਤਾਂ ਜਿਹੀਆਂ ਟੁੱਟਣ ਲੱਗ ਗਈਆਂ। ਚਾਰ ਕੁ ਵਜੇ ਕਹਿੰਦਾ ਸਾਢੇ ਕੁ ਪੰਜ ਵਜੇ ਉਹਨੇ ਪੇਗ ਲਾ ਲਿਆ। ਪੇਗ ਲਾ ਕੇ ਦੋ ਕੁ ਘੰਟੇ ਲੰਘਾਏ। ਪੇਗ ਪੂਗ ਲਾ ਕੇ ਰੋਟੀ ਰੂਟੀ ਖਾ ਕੇ ਪੈ ਗਿਆ। ਗਿਆਰਾਂ ਕੁ ਵਜੇ ਫਿਰ ਉੱਠ ਖੜ੍ਹਿਆ। ਦਾਰੂ ਵੀ ਮੁੱਕ ਗਈ, ਭੁੱਕੀ ਵੀ ਮੁੱਕ ਗਈ ਕਹਿੰਦਾ ਉਹਦੇ ਕੋਲੇ। ਕਹਿੰਦਾ ਰਾਤ ਨੂੰ ਇੱਕ ਵਜੇ ਮੇਰੇ ਸਿਰਹਾਣੇ ਆ ਖੜ੍ਹਿਆ। ਕਹਿੰਦਾ ਮੈਨੂੰ ਬੋਲਦਾ ਗਾ, ਕਹਿੰਦਾ ਭਰਾਵਾ ਝੰਡਿਆ, ਅੱਜ ਤਾਂ ਰੱਸਾ ਦੇ। ਮੈਂ ਉਹਨੂੰ ਕਿਹਾ, ਅੱਧੀ ਰਾਤ ਨੂੰ ਜਦ ਮੇਰੇ ਸਿਰਹਾਣੇ ਆ ਖੜ੍ਹਿਆ, ਮੈਂ ਉਹਨੂੰ ਕਿਹਾ ਕੀ ਗੱਲ ਆ, ਹੁਣ ਰਾਤ ਨੂੰ ਰੱਸਾ ਕੀ ਕਰਨਾ ਤੂੰ? ਕਹਿੰਦਾ ਯਾਰ ਮਰਨ ਨੂੰ ਜੀਅ ਕਰਦਾ ਗਾ ਭੈਣ ਦਾ ਯਾਰ, ਭੁੱਕੀ ਕਾਹਦੀ ਛੱਡੀ ਹੈਗੀ।
No, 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 no.
ਕਹਿੰਦਾ ਮੈਂ ਉਹਨੂੰ ਕਿਹਾ ਵੀ ਭਾਈ ਆਹ ਮੇਰੇ ਕੋਲੇ ਪੇਗ ਪਿਆ ਗਾ, ਲਾ ਲਾ, ਤੇਰਾ ਟਾਈਮ ਲੰਘ ਜੂ। ਕਹਿੰਦਾ ਉਹਨੇ ਉਹ ਰਾਤ ਦਾ ਪੇਗ ਜਿਹਾ ਲਾ ਲਿਆ, ਲਾ ਕੇ ਅਤੇ ਘਰੇ ਵਗ ਗਿਆ। ਘਰੇ ਜਾ ਕੇ ਉਹਨੂੰ ਤਾਂ ਉਹੀ ਦੋ ਕੁ ਵਜੇ ਫੇਰ ਲੱਗੀ ਤੋੜ, ਦੋ ਵਜੇ ਤੋੜ ਲੱਗੀ ਹੋਈ। ਕਹਿੰਦਾ ਉੱਠ ਕੇ ਆਪਦੇ ਘਰ ਵਾਲੀ ਦੇ ਮੰਜੇ ਦੇ ਥੱਲੇ ਵੜ ਗਿਆ। ਕਹਿੰਦੀ ਕਹਿੰਦਾ ਉਸ ਰਾਤ ਤੜਕੇ ਮਸਾਂ ਉਹਨੂੰ ਕੱਢਿਆ ਮੰਜੇ ਥੱਲੇ ਵੀ ਭੈਣ ਜੇ ਤੈਨੂੰ ਭੁੱਕੀ ਦੀ ਤੋੜ ਲੱਗੀ ਸੀ ਤੂੰ ਮੰਜੇ ਥੱਲੇ ਕਿਉਂ ਵੜਿਆ?
No, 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 no.
ਕਹਿੰਦਾ ਬਸ ਜਿੱਥੇ ਨੀਂਦ ਆ ਗਈ ਆ ਗਈ। ਕਹਿੰਦਾ ਦੋ ਘੰਟੇ ਸੌਂ ਤਾਂ ਪੈ ਤਾਂ ਗਿਆ, ਉਹਨੂੰ ਪਤਾ ਨਹੀਂ ਕਾਹਦਾ ਸਰੂਰ ਹੋ ਗਿਆ। ਦੋ ਘੰਟਿਆਂ ਬਾਅਦ ਦੂਜੇ ਦਿਨ ਫੇਰ ਕਹਿੰਦਾ ਹੁਣ ਕਹਿੰਦਾ ਕੀ ਕਰੀਏ? ਕਹਿੰਦਾ ਘਰ ਵਾਲੀ ਕਹੇ ਚਾਹ ਪੀ ਲਾ, ਉਹ ਮੈਨੂੰ ਕਹੇ ਤੂੰ ਪੇਗ ਲਿਆ ਦੇ। ਕਹਿੰਦਾ ਮੈਂ ਉਹਨੂੰ ਇੱਕ ਪੇਗ ਜਿਹਾ ਹੋਰ ਫੜਾ ਤਾ। ਕਹਿੰਦਾ ਸਾਰਾ ਦਿਨ ਉਹਨੇ ਦਾਰੂ ਨਾਲ ਕੱਢਿਆ। ਕਹਿੰਦਾ ਇੰਨੇ ਫੇਰ ਆਥਣ ਹੋ ਗਿਆ। ਆਥਣ ਹੋਇਆ ਹੋਇਆ ਅਤੇ ਕਹਿੰਦਾ ਦੂਜੇ ਦਿਨ ਜਦੋਂ ਆਥਣ ਹੋਇਆ ਸੀਗਾ, ਕਹਿੰਦਾ ਰਾਤ ਨੂੰ ਮੂੰਹ ਹਨੇਰੇ ਜੇ, ਕਹਿੰਦਾ ਕੇਰਾਂ ਦਾ ਪੈਗ ਪੁਗ ਲਾ ਕੇ ਰੋਟੀ ਰੂਟੀ ਖਾ ਕੇ ਪੈ ਗਿਆ। ਕਹਿੰਦਾ ਰਾਤ ਨੂੰ ਫਿਰ ਜਦੋਂ ਬਾਰਾਂ ਇੱਕ ਵੱਜਿਆ, ਉਤਰੀ ਲੱਗੀ ਭੁੱਕੀ ਦੀ ਤੋੜ। ਕਹਿੰਦਾ ਉੱਠ ਕੇ ਪਤੰਦਰ ਪਤਾ ਨਹੀਂ ਕਿੱਥੇ ਜਾ ਕੇ ਲੁੱਕ ਗਿਆ। ਕਹਿੰਦਾ ਹੁਣ ਘਰ ਵਾਲੀ ਨੂੰ ਪਤਾ ਲੱਗ ਗਿਆ ਵੀ ਕੱਲ੍ਹ ਇਹਨੇ ਐਂ ਕਰਿਆ ਸੀਗਾ। ਉਹਨੇ ਉੱਠ ਕੇ ਆਪਦੇ ਮੰਜੇ ਥੱਲੇ ਦੇਖਿਆ, ਗੁਆਂਢੀਆਂ ਗੁਆਂਢੀਆਂ ਦੇ ਪੁੱਛਿਆ, ਪੱਤ ਪੱਤ ਕਰਕੇ ਭਾਲ ਲਿਆ, ਪਰ ਕਿਤੇ ਨਾ ਮਿਲਿਆ। ਕਹਿੰਦਾ ਸਾਡੇ ਖੇਤ ਦੇ ਗੁਆਂਢੀ ਸੀ, ਅਸੀਂ ਖੇਤ ਵੀ ਭਾਲਣ ਗਏ, ਖੇਤ ਸਟੀਆਂ ਵਾਲਾ ਪਚਾਸਾ ਸੀ ਲੱਗਿਆ ਹੋਇਆ ਸੀ, ਅਸੀਂ ਉੱਥੇ ਦੇਖਿਆ, ਕਿਤੇ ਨਾ ਮਿਲਿਆ। ਕਹਿੰਦਾ ਅਸੀਂ ਘਰੇ ਆ ਗਏ, ਅਸੀਂ ਆਖਿਆ ਵੀ ਉਹ ਤਾਂ ਕਿਤੇ ਨਹੀਂ ਮਿਲਿਆ ਹੈਗਾ। ਕਹਿੰਦਾ ਉਹ ਤਾਂ ਮਗਰੋਂ ਦਸ ਕੁ ਮਿੰਟਾਂ ਬਾਅਦ ਬੋਲਦਾ, ਉਹ ਕਿਹਨੂੰ ਭਾਲਦੇ ਹੋ? ਅਸੀਂ ਪਾਸੇ ਪਾਸੇ ਨਿਗਾਹ ਮਾਰੀ, ਉੱਥੇ ਇਕੱਲੀ ਨਰਮੇ ਦੀ ਢੇਰੀ। ਅਸੀਂ ਆਖਿਆ ਕਿੱਥੇ ਬੈਠਾ ਓਏ ਤੂੰ? ਕਹਿੰਦਾ ਮੈਂ ਤਾਂ ਆਹ ਬੈਠਾ। ਕਹਿੰਦਾ ਨਰਮੇ ਦੀ ਢੇਰੀ 'ਤੇ ਪੱਲੀ ਲਈ ਬੈਠਾ।